ਬਾਰਿਸ਼ ਨੂੰ ਰੋਕਣ ਦੇ ਕੁਝ ਦਿਲਚਸਪ ਕਿੱਸੇ, ਜਿਨ੍ਹਾਂ ਬਾਰੇ ਸ਼ਾਇਦ ਹੀ ਨਵੀਂ ਪੀੜ੍ਹੀ ਨੂੰ ਕੁਝ ਪਤਾ ਹੋਵੇਗਾ। ਆਓ ਤੁਹਾਨੂੰ ਲੈ ਚੱਲੀਏ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, ਤੁਸੀਂ ਦੇਖ ਰਹੇ ਹੋ Punjabi Link Media. ਪੁਰਾਣੇ ਸਮੇਂ ਵਿੱਚ ਜਦੋਂ ਭਾਰੀ ਮੀਂਹ ਜਾਂ ਤੂਫਾਨ ਆਉਂਦਾ ਸੀ ਤਾਂ ਲੋਕ ਕਈ ਤਰੀਕੇ ਵਰਤਦੇ ਸੀ। ਉਹ ਘਰੇਲੂ ਅਤੇ ਰਵਾਇਤੀ ਤਰੀਕਿਆਂ ਨਾਲ ਭਗਵਾਨ ਇੰਦਰ ਨੂੰ ਵੀ ਪ੍ਰਸੰਨਤਾ ਮਿਲਦੀ ਸੀ। ਬਦਲਦੇ ਸਮੇਂ ਦੇ ਨਾਲ ਹਾਲਾਤ ਬਦਲਦੇ ਗਏ, ਮੌਸਮ ਦੀ ਜਾਣਕਾਰੀ ਵੀ ਫੋਨ ਤੇ ਉਪਲਬਧ ਹੋਣ ਲੱਗ ਗਈ। ਸਮੇਂ ਦੇ ਨਾਲ ਮੀਂਹ ਦੇ ਆਉਣ ਤੇ ਜਾਣ ਬਾਰੇ ਜਾਣਕਾਰੀ ਮਿਲਣੀ ਸ਼ੁਰੂ ਹੋ ਗਈ, ਪਰ ਅੱਜ ਵੀ ਪਿੰਡਾਂ ਵਿੱਚ ਪ੍ਰਾਚੀਨ ਪਰੰਪਰਾ ਦੀ ਪਾਲਣਾ ਕੀਤੀ ਜਾਂਦੀ ਹੈ। ਜਦੋਂ ਮੀਂਹ ਜਾਂ ਤੂਫਾਨ ਭਿਆਨਕ ਹੁੰਦਾ ਹੈ ਤਾਂ ਦਾਦੀਆਂ ਨਾਨੀਆਂ ਇਹ ਵੀ ਇਹ ਚੱਲ ਵਰਤਦੀਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਕਈ ਵਾਰ ਇਸ ਦੇ ਫਾਇਦੇ ਵੀ ਦੇਖੇ ਗਏ ਨੇ। ਉੱਤਰ ਪ੍ਰਦੇਸ਼ ਦੇ ਪੂਰਬੀ ਖੇਤਰਾਂ ਵਿੱਚ ਜਦੋਂ ਬਰਸਾਤ ਦੇ ਮੌਸਮ ਵਿੱਚ ਭਾਰੀ ਮੀਂਹ ਪੈਂਦਾ ਹੈ ਤਾਂ ਪਿੰਡ ਵਾਸੀ ਡੱਡੂ ਦਾ ਵਿਆਹ ਕਰਵਾ ਦਿੰਦੇ ਨੇ। ਪਹਿਲਾਂ ਇਹ ਟੋਟਕੇ ਦੀ ਬਹੁਤ ਵਰਤੋਂ ਕੀਤੀ ਜਾਂਦੀ ਸੀ। ਕੁਝ ਥਾਵਾਂ ਤੇ ਇਸ ਦੀ ਵਰਤੋਂ ਮੀਂਹ ਲਿਆਉਣ ਲਈ ਕੀਤੀ ਜਾਂਦੀ ਅਤੇ ਕੁਝ ਥਾਵਾਂ ਤੇ ਇਸ ਦੀ ਵਰਤੋਂ ਮੀਂਹ ਪਾਉਣ ਲਈ ਕੀਤੀ ਜਾਂਦੀ। ਪਹਿਲਾਂ ਪਿੰਡਾਂ ਵਿੱਚ ਮੁਸਰ ਨੂੰ ਕੁੱਟਣ ਲਈ ਵਰਤਿਆ ਜਾਂਦਾ ਸੀ, ਹਾਲਾਂਕਿ ਹੁਣ ਇਸ ਦੀ ਵਰਤੋਂ ਨਹੀਂ ਕੀਤੀ ਜਾਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਮੁਸਰ ਨੂੰ ਕੁੱਟਣ ਨਾਲ ਤੂਫਾਨ ਅਤੇ ਮੀਂਹ ਰੁਕ ਜਾਂਦਾ ਹੈ। ਇਹ ਸਿਰਫ ਉਹ ਭੈਣ ਦੁਆਰਾ ਹੀ ਕੀਤਾ ਜਾ ਸਕਦਾ ਹੈ ਜਿਸ ਦਾ ਇੱਕ ਭਰਾ ਹੈ। ਜਦੋਂ ਪਿੰਡ ਵਿੱਚ ਮੀਂਹ ਪੈਂਦਾ ਸੀ ਤਾਂ ਉਹ ਅਜਿਹੇ ਲੋਕ ਦੇ ਘਰਾਂ ਵਿੱਚ ਜਾਂਦੇ ਸੀ ਅਤੇ ਟੋਟਕੇ ਕਰਵਾਉਂਦੇ। ਦੱਸਿਆ ਜਾਂਦਾ ਹੈ ਕਿ ਪੁਰਾਣੇ ਸਮੇਂ ਵਿੱਚ ਮੀਂਹ ਪੈਣ ਜਾਂ ਰੋਕਣ ਲਈ ਕਈ ਕਿਸਮਾਂ ਰਸਮਾਂ ਕੀਤੀਆਂ ਜਾਂਦੀਆਂ ਸੀ, ਕਈ ਵਾਰ ਪੂਜਾ ਪਾਠ ਵੀ ਕੀਤਾ ਜਾਂਦਾ ਸੀ। ਇਸ ਲਈ ਮੀਂਹ ਪੈਣ ਲਈ ਕਰਾਹ ਜੋ ਪੂਜਾ ਹੈ ਉਹ ਵੀ ਕੀਤਾ ਜਾਂਦਾ ਸੀ। ਯਾਦਵ ਭਰਾ ਅਜਿਹਾ ਨੇ ਕਿ ਔਰਤਾਂ ਇਕੱਠੀਆਂ ਹੋ ਕੇ ਵਿਸ਼ੇਸ਼ ਪੂਜਾ ਕਰ ਲੈਂਦੀਆਂ ਸੀ। ਇਸ ਦੇ ਨਾਲ ਹੀ ਮੀਂਹ ਨੂੰ ਰੋਕਣ ਲਈ ਵਿਸ਼ੇਸ਼ ਟੋਟਕੇ ਵਰਤੇ ਜਾਂਦੇ ਸੀ। ਉਹਨਾਂ ਵਿੱਚੋਂ ਸਭ ਤੋਂ ਆਮ ਮੁਸਰ ਨੂੰ ਕੁੱਟਣ ਦਾ ਟੋਟਕਾ ਹੈ, ਇਸ ਦੀ ਸਭ ਤੋਂ ਵੱਧ ਵਰਤੋਂ ਕੀਤੀ ਜਾਂਦੀ ਹੈ। ਅਗਰ ਅਸੀਂ ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਪਿੰਡਾਂ 'ਚ ਜਦੋਂ ਮੀਂਹ ਦੀ ਘਾਟ ਹੋ ਜਾਂਦੀ ਹੈ, ਉਸ ਟਾਈਮ ਤੇ ਉਹ ਇੱਕ ਲੀਰਾਂ ਦੀ ਗੁੱਡੀ ਬਣਾਉਂਦੇ ਨੇ। ਗੁੱਡੀ ਨੂੰ ਫੂਕਣ ਜਾਂਦੀਆਂ ਨੇ ਔਰਤਾਂ, ਜਿਵੇਂ ਕਿ ਅਸੀਂ ਕਿਸੇ ਸੱਚੀ ਦੇ ਮ੍ਰਿਤਕ ਬੰਦੇ ਨੂੰ ਰੋਈਦਾ ਆ, ਉੱਥੇ ਉਹ ਖਾਲੀ ਥਾਂ ਤੇ ਔਰਤਾਂ ਜਾਂਦੀਆਂ ਨੇ ਉਸ ਗੁੱਡੀ ਨੂੰ ਲੈ ਕੇ ਤੇ ਉਹਨੂੰ ਫੂਕ ਕੇ ਆਉਂਦੀਆਂ ਨੇ। ਤੇ ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਸੀ ਕਿ ਔਰਤਾਂ ਹਜੇ ਗੁੱਡੀ ਨੂੰ ਫੂਕ ਕੇ ਰਸਤੇ ਵਿੱਚ ਹੀ ਆਉਂਦੀਆਂ ਹੁੰਦੀਆਂ ਸੀ ਤੇ ਉਸੇ ਟਾਈਮ ਤੇ ਮੀਂਹ ਆ ਜਾਂਦਾ ਹੁੰਦਾ ਸੀ। ਤੇ ਇਸੇ ਤਰ੍ਹਾਂ ਦੇ ਜੋ ਟੋਟਕੇ ਸੀ, ਇਹ ਉਸ ਸਮੇਂ ਦਾ ਇੱਕ ਮਨੋਰੰਜਨ ਦਾ ਕੰਮ ਵੀ ਕਰ ਦਿੰਦੇ ਸੀ ਤੇ ਜੋ ਉਹਨਾਂ ਦੀ ਮੰਗ ਹੁੰਦੀ ਸੀ ਇੰਦਰ ਦੇਵਤਾ ਨੂੰ, ਉਹ ਵੀ ਪੂਰੀ ਹੋ ਜਾਂਦੀ ਸੀ। ਕੀ ਤੁਹਾਨੂੰ ਇਹਨਾਂ ਕਿੱਸਿਆਂ ਬਾਰੇ ਪਤਾ ਸੀ? ਅਗਰ ਇਹਨਾਂ ਤੋਂ ਬਿਨਾਂ ਵੀ ਤੁਹਾਨੂੰ ਕਿਸੇ ਕਿੱਸਿਆਂ ਬਾਰੇ ਪਤਾ ਹੈ ਤੇ ਸਾਨੂੰ ਕਮੈਂਟਾਂ 'ਚ ਦੱਸਣਾ ਨਾ ਭੁੱਲਿਓ। ਉਦੋਂ ਤੱਕ ਦੇਖਦੇ ਰਹੋ ਸਾਡਾ ਚੈਨਲ Punjabi Link Media. ਧੰਨਵਾਦ।